ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਕੱਦ ਬੈੱਡ ਸੋਹਣਾ ਸੁੱਖ ਨਾਲ।
ਠੰਡੀ ਪੂਰੀ ਫੁੱਲ ਚੋਣ ਨੂੰ।
ਠੀਕ ਹੈ ਜੀ।
ਥੱਲੇ ਚਵਾਈ ਚੁਈ ਦੀ ਇੱਕ ਨੰਬਰ ਜਮਾ ਕੋਈ।
ਠੀਕ ਆ। ਲਓ ਜੀ।
ਜਿੱਥੇ ਮਰਜੀ ਬੈਠਾ ਰਹੇ ਲੈ।
ਠੀਕ ਆ।
ਲੈ ਲੈ।
ਠੀਕ ਹੈ ਜੀ, ਠੀਕ ਆ। ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾਵੰਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਇੱਕ ਤਾਜੀ ਸੂਈ ਵੈੜ ਤੇ ਦੋ ਕੱਟੀਆਂ, ਠੀਕ ਹੈ ਜੀ। ਬਾਕੀ ਦੋ ਮੇਮਣੇ ਆ, ਬਾਕੀ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਹਾਂ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਦਰਸ਼ਨ ਖਾਂ ਵੀਰੇ।
ਪਿੰਡ?
ਘੰਡਾਵੰਨਾ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਪਹਿਲੀ ਵੈੜ ਦੀ ਜਾਣਕਾਰੀ ਵੀਰੇ।
ਦੂਜਾ ਸੂਆ।
ਹਾਂਜੀ।
ਦੂਜਾ ਸੂਆ।
ਹਾਂਜੀ, ਦੂਜਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਵੀਰੇ ਸੂਈ ਨੂੰ?
ਕੱਲ ਸੂਈ ਹੈ ਵੀਰੇ।
ਕੱਲ ਸੂਈ ਹੈ।
ਹਾਂ।
ਬੱਚਾ ਕੀ ਬਈ?
16 ਤਰੀਕ ਦੀ ਸੂਈ ਵੀ, ਬੱਚੀ ਆ ਮਗਰ ਵੀਰੇ।
ਮਗਰੀ ਬੱਸੀ ਬਹੁਤ ਸੋਹਣੀ। ਬੱਸੀ ਦਾ ਪਤਾ ਵੀ ਕਿਹੜੀ ਟੀਕੇ ਦੀ ਹੈ?
ਨਹੀਂ ਬਈ ਯਾਰ, ਆਪਾਂ ਤਾਂ ਲਿਆਂਦੀ ਵੀ।
ਠੀਕ ਆ, ਠੀਕ ਆ। ਤੇ ਤੋਰ ਦੋ ਭਰਾ। ਲੋ ਭਰਾ, ਦੂਜਾ ਸੂਆ, ਮਗਰ ਵੀ ਬੱਸੀ ਹੈ ਕਰਮਾਂ ਵਾਲੀ ਤੇ ਲੇਵਾ ਲੂਵਾ ਦੇਖ ਸਕਦੇ ਹੋ ਬਾਈ। ਬੌਲਾ ਕਿੰਨਾ ਕੁ ਤਿਆਰ ਆ ਹੁਣ?
ਬੋਲਾ ਬਈ 13-14 ਲੀਟਰ ਹੈਗਾ ਹੁਣ।
13-14 ਲੀਟਰ ਹੈਗਾ। ਲੋ ਜੀ, ਦੇਖ ਸਕਦੇ ਹੋ ਭਰਾ ਕਰਮਾਂ ਵਾਲੀ ਦਾ ਤੋਰਾ।
ਬੱਚੀ ਚੰਗਾ ਕੇ 4 ਕਿਲੋ ਦੁੱਧ ਚੋਇਆ ਆਪਾਂ।
ਠੀਕ ਹੈ ਜੀ। ਲੋ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਕੱਦ ਬੈੱਡ ਸੋਹਣਾ ਸੁੱਖ ਨਾਲ।
ਠੰਡੀ ਪੂਰੀ ਫੁੱਲ ਚੋਣ ਨੂੰ।
ਠੀਕ ਹੈ ਜੀ।
ਥੱਲੇ ਚਵਾਈ ਚੁਈ ਦੀ ਇੱਕ ਨੰਬਰ ਜਮਾ ਕੋਈ।
ਠੀਕ ਆ। ਲਓ ਜੀ।
ਜਿੱਥੇ ਮਰਜੀ ਬੈਠਾ ਰਹੇ ਲੈ।
ਠੀਕ ਆ।
ਲੈ ਲੈ।
ਠੀਕ ਹੈ ਜੀ, ਠੀਕ ਆ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ।
ਮਾੜੀ ਭਾਲ ਜ਼ਰੂਰ ਹੈ ਇਧਰ।
ਠੀਕ ਆ। ਲਓ ਜੀ, ਤਾਜੀ ਸੂਈ ਵੈੜ ਤੇ ਚੈੱਕ ਕਰ ਸਕਦੇ ਹੋ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੇ ਨੂੰ। ਠੀਕ ਹੈ ਜੀ।
ਮਗਰ ਬੱਚੀ ਆਪਾਂ ਨੂੰ ਦੱਸਿਆ ਜੀ ਟੀਕੇ ਦਾ ਪਤਾ ਨਹੀਂ ਮੈਨੂੰ ਯਾਦ ਨਹੀਂ ਰਿਹਾ।
ਠੀਕ ਆ। ਬੱਸੀ ਦੇ ਵੀ ਗੁਲਾਬੀ ਥਣ ਲੱਗਦਾ ਬਈ ਹਨਾ, ਮੂੰਹ ਗੁਲਾਬੀ ਦੇ।
ਹਾਂ ਹਾਂ, ਨੋਜ਼ ਨਾਲੇ ਬਹੁਤ ਘੈਂਟ ਆ ਬੱਚੀ ਦੀ।
ਬੱਸੀ ਵੀ ਵਿਖਾ ਦਿਓ ਮਾੜੇ, ਥਣ ਵੀ ਵਿਖਾ ਦਿਓ।
ਹਾਂਜੀ।
ਮਾੜਾ ਮੂੰਹ ਦਿਖਾਓ ਬੱਸੀ ਦਾ।
ਲਓ ਜੀ।
ਲਓ ਜੀ, ਆ ਗੁਲਾਬੀ ਮੂੰਹ ਵਾਲੀ ਭਰਾ, ਰਿਕਾਰਡ ਵਾਲੀ ਬੱਸੀ ਆ, ਦੇਖ ਸਕਦੇ ਹੋ। ਤੇ ਮਾੜਾ ਥਣ ਵੀ ਦਿਖਾ ਦੇ ਬਈ ਯਾਰ, ਥਣ ਗੁਲਾਬੀ ਇਹਦੇ ਬੱਸੀ ਦੇ ਦਿਖਾ ਦਿਓ ਮਾੜੇ ਇੱਕ ਵਾਰ, ਝਾਤੀ ਮਰਵਾ ਦੀ ਮਾੜੀ ਜਿਹੀ।
ਗੁਲਾਬੀ ਥਣ ਆ ਬਈ।
ਹਾਂ।
ਲਓ ਜੀ।
ਲਓ ਜੀ, ਚੈੱਕ ਕਰਦੇ ਹਾਂ।
ਲਓ, ਗੁਲਾਬੀ ਹੈ।
ਗੁਲਾਬੀ ਥਣ ਆ ਭਰਾ, ਟੌਪ ਦੀ ਬੱਸੀ ਆ ਮਗਰ। ਠੀਕ ਹੈ ਜੀ।
ਵਧੀਆ ਰਿਕਾਰਡ ਵਾਲੀ ਦੱਸੀ ਆ ਬਾਈ ਕਹਿੰਦਾ ਟੀਕੇ ਦਾ ਨਹੀਂ ਪਰ ਪਤਾ, ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਨੈਟ ਤੇ ਵੀ ਕੱਢ ਸਕਦੇ ਹੋ। ਬਾਈ ਜੀ ਰੇਟ ਇਹਦਾ?
ਰੇਟ ਬਾਈ ਫੋਨ ਤੇ ਕਰ ਦਾਂਗੇ ਇਹਦਾ ਤਾਂ।
ਰੇਟ ਫੋਨ ਤੇ ਭਰਾ।
ਹਾਂ।
ਠੀਕ ਆ। ਹਾਂਜੀ ਬਈ ਕੱਟੀ ਦੀ ਦੱਸੋ ਜਾਣਕਾਰੀ।
ਕੱਟੀਆਂ ਦੋਨੇ ਵੀਰੇ ਇਕੱਠੀਆਂ ਹੀ ਦੇ ਦਾਂਗੇ ਜੋੜੇ ਹੀ।
ਅੱਛਾ ਜੀ।
ਸਾਡੇ ਕੋਲ ਪਸ਼ੂ ਵੱਧ ਹੋਇਆ।
ਹਾਂਜੀ।
ਆ ਮੈਂ ਨਾ ਬੱਚਾ 2 ਮਹੀਨੇ ਦੀ ਕੱਟੀ ਆ, ਨਾਲ ਹੀ ਦੇ ਦਾਂਗੇ ਇਹਦੇ।
ਆ ਮੱਝ ਦੀ ਪਰਲੇ ਦੀ?
ਹਾਂ, ਆਹ ਝੋਟੀ ਦੀ।
ਅੱਛਾ, ਕੱਦ ਬੈੱਡ ਦਿਖਾ ਦਿੰਦੇ ਬਾਈ ਇਹਦਾ।
ਹਾਂ, ਦੇਖ ਦਿਖਾ ਦੇ ਥੱਲੇ ਸਾਫ ਸੁਥਰਾ।
ਪਾਸੋਂ ਮਾੜਾ ਜਿਹਾ। ਲਓ ਜੀ।
ਇਹ ਬੱਚੇ ਲੈਂਦੀ ਨਹੀਂ, ਇਹ ਬਿਨਾਂ ਬੱਚੇ ਤੋਂ ਮਿਲਦੀ ਆ, ਪਤਾ ਕਰਕੇ ਕਹਤਾ ਵੀ ਚੱਲ ਦੇ ਦਾਂਗੇ।
ਠੀਕ ਆ, ਬੱਚਾ ਲੈਂਦੀ ਨਹੀਂ ਹੈਗੀ ਸੀ ਤਾਂ ਕਰਕੇ ਬਈ।
ਹਾਂ, ਕੱਟੀਆਂ ਬਾਹਲੀਆਂ ਹੋ ਗਈਆਂ ਕੱਟੀਆਂ।
ਤੇ ਬਈ ਟੀਕੇ ਟੂਕੇ ਤਾਂ ਪਤਾ ਕਿਹੜੇ ਦੀ ਹੈ?
ਇਹ ਪਤਾ ਨਹੀਂ ਬਾਈ ਆਂਟੀ ਕਰੂ ਦਾ ਪਤਾ ਲੈਣੇ ਆ ਪਤਾ।
ਅੱਛਾ ਠੀਕ ਆ। ਲਓ ਭਰਾ ਥਣ ਚਾਰ ਹੀ ਆ, ਸਨੱਖ ਪੁਣਾ ਬਹੁਤ ਜ਼ਿਆਦਾ ਤੇ ਛੋਟਾ ਬੱਚਾ।
ਸੁਨੱਖੀ ਵਾਲੀ ਆ।
ਬਾਈ ਜੇ ਇਕੱਲਾ ਕਿਸੇ ਨੇ ਲੈਣਾ ਬੱਚਾ ਇਹ
ਕੱਲਾ ਵੀ ਦੇ ਦਾਂਗੇ, ਜੋੜੇ ਦੇ ਦਾਂਗੇ ਯਾਰ ਇਕੱਠੇ ਬਸ।
ਜੋੜਾ ਵੀ ਦੇ ਦੋਗੇ? ਤੇ ਇਹ ਕਿੰਨੇ ਟਾਈਮ ਦੀ ਆ?
ਜੋੜਾ ਇਕੱਠੇ ਦੇ ਦਾਂਗੇ। ਇਹ ਸਾਲ ਕੁ ਦੀ ਆ ਬਈ।
ਇਹ ਸਾਲ ਦੀ। ਥਣ ਦਿਖਾ ਦਿਓ ਇਹਦੇ ਵੀ।
ਲਓ।
ਲਓ ਜੀ ਚੈੱਕ ਕਰ ਸਕਦੇ ਭਰਾ।
ਲਓ,
ਠੀਕ ਆ, ਚਾਰ ਹੀ ਥਣ ਮੋਟੇ ਮੋਟੇ। ਤੋਰ ਦੇ ਭਰਾ ਨੂੰ ਵੀ। ਇਹਦਾ ਰੇਟ ਭਰਾ?
ਬਸ ਦੋਨਾਂ ਲਈ 25,000 ਰੁਪਏ ਲੈਣਾ।
ਅੱਛਾ ਦੋਨਾਂ ਦਾ।
ਬਸ। ਦੋਨਾਂ ਇਕੱਠੇ ਦੇਣੀਆਂ ਵੀ ਇਕੱਠੀਆਂ ਜੋੜਾ ਹੀ ਆ।
ਅੱਛਾ ਕੱਲੀ ਕੱਲੀ ਨਹੀਂ ਦੇਣੀ?
ਨਾ।
ਲਓ ਜੀ ਬਾਈ ਕਹਿੰਦਾ ਜੋੜਾ ਹੀ ਦੇਣਾ, 25,000 ਰੁਪਏ ਲੈਣਾ, ਕੱਦ ਵੱਡ ਸੋਹਣਾ।
ਬਸ ਹਾਂ, ਨਹੀਂ ਇਹਨਾਂ ਦਾ ਤਾਂ ਕੋਈ ਬਸ।
ਠੀਕ ਆ। ਲਓ ਜੀ
ਆ ਬੱਚਾ ਬਹੁਤ ਚੰਗਾ ਕਿ 2 ਮਹੀਨੇ ਦੀ ਕੱਟੀ ਆ ਹਲਿਆ।
ਠੀਕ ਆ। ਲਓ ਜੀ ਤੋਰਾ ਦੇਖ ਸਕਦੇ ਕਰਮਾਂ ਵਾਲੇ ਦਿਨ।
ਆਪਣੇ ਕੋਲ ਤਾਂ ਵੱਧ ਗਏ ਪਸ਼ੂ।
ਤੇ ਥਣ ਤੁਹਾਨੂੰ ਬਹੁਤ ਸੋਹਣਾ, ਵੱਡੀ ਕੱਟੀ ਦੇ ਛੋਟੀ ਦੇ ਵੀ, ਤੇ ਸਿੰਗੀ ਸੁੰਗੀ ਦੇਖ ਸਕਦੇ ਹੋ, ਫੇਸ ਸਿੰਗੀ ਸੁੰਗੀ ਮੋੜਨ ਲੱਗੀ ਕਰਮਾਂ ਵਾਲੀ। ਦਿਖਾ ਦੇ ਬਾਈ ਸਿੰਗੀ ਉਰਲੇ।
ਲਓ ਜੀ ਲਓ।
ਲਓ ਜੀ, ਲਓ ਜੀ ਮੋੜਨ ਲੱਗੀ ਕਰਮਾਂ ਵਾਲੀ, ਪਤਲੇ ਪਿੰਡੇ 'ਚ ਆ ਭਰਾ। ਠੀਕ ਹੈ ਨਾ?
ਪੂਰੀ ਬਰੀਕ ਮਹਿੰਦੀ ਆ ਇਹਦੇ।
ਠੀਕ ਆ।
ਆਪਾਂ ਵੇਚਦੇ ਵੀ ਤਾਂ ਮਈਆਂ ਖਰਾਬ ਹੋ ਗਈਆਂ ਦੋ ਤਿੰਨ।
ਕੋਈ ਗੱਲ ਨੀ, ਕੋਈ ਗੱਲ ਨੀ ਵੀਰੇ, ਚੱਲ ਠੀਕ ਆ ਹਨਾ। ਬਾਈ ਕਹਿੰਦਾ ਮੱਝਾਂ ਖਰਾਬ ਹੋ ਗਈਆਂ ਤਾਂ ਇਸ ਕਰਕੇ ਵੇਚਦੇ ਪਸ਼ੂ ਵੱਧ ਹੋ ਗਏ। ਤੁਹਾਨੂੰ ਮੈਂ ਵਿਖਾ ਵੀ ਦਿੰਦਾ ਝਾਤੀ ਮਰਵਾ ਕੇ ਜੀ। ਠੀਕ ਹੈ ਜੀ, ਸਾਰੇ ਕੈਮਰੇ ਦੀ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਰੇਟ ਬਾਈ ਨੇ ਆਪਾਂ ਨੂੰ ਕੱਟੀਆਂ ਦਾ ਦੱਸਤਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਦੋ ਬੱਕਰੀਆਂ ਨਹੀਂ ਪਾਏ ਬਾਈ।
ਹਾਂਜੀ ਹਾਂਜੀ ਹਾਂਜੀ। ਪੱਠਾਂ ਕਿੰਨੇ ਕੁ ਟਾਈਮ ਦੀਆਂ ਹੋਣਗੀਆਂ ਵੀਰੇ?
ਇਹ ਵੀਰੇ ਹੈਗੇ ਭਾਈ 5 ਮਹੀਨਿਆਂ ਦੇ ਆ।
5-5 ਮਹੀਨੇ ਦੀਆਂ।
ਹਾਂ, ਜਮਾ ਖੀਰੀਆਂ ਦੰਦਾਂ ਦਾ।
ਠੀਕ ਆ,
ਦੁੱਧ ਦੰਦਾ ਕੋਈ ਐ ਨਹੀਂ।
ਠੀਕ ਆ।
ਲਓ,
ਤੇ ਕੀ ਰੇਟ ਰੂਟ ਭਰਾ ਜਾਇਜ਼ ਇਹਨਾਂ ਦਾ?
ਬਸ 20,000 ਦਾ ਜੋੜਾ ਹੀ ਦੇ ਦਾਂਗੇ ਯਾਰ ਬਾਈ।
ਠੀਕ ਆ, 20,000 ਦਾ ਭਰਾ ਜੋੜਾ ਬਾਈ ਕਹਿੰਦਾ। ਠੀਕ ਹੈ ਨਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਹਾਂ,
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਆਪਾਂ ਸਾਹਮਣਾ ਸਾਹਮਣਾ ਔਖਾ ਬਸ ਬਸ ਬਾਹਲਿਆ ਹੋਇਆ।
ਠੀਕ ਹੈ ਜੀ, ਠੀਕ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.